ਸੀਸੇ ਵੀ ਬਾਈ ਕਿਹੜਾ ਨਾਲ ਦੇ ਨੇ। ਤੇ ਬਾਈ ਮੈਨੂੰ ਇਹ ਦੱਸਿਓ, ਮਾਡਲ ਦੱਸਿਆ ਤੁਸੀਂ ਨੇ ਇਹ ਦੋ ਹਜ਼ਾਰ ਪੰਦਰਾਂ, ਪੰਦਰਾਂ ਦੇ ਲਾਸਟ ਮਹੀਨੇ ਤੇ ਨਿਕਲੀ ਹੋਈ ਹੈ।
ਹਾਂਜੀ ਹਾਂਜੀ,
ਇਹਦੀ ਆਰਸੀ ਤੁਹਾਡੇ ਨਾਮ ਆ ਜਾਂ ਐਫੀਡੇਵਿਟ ਤੇ ਆ?
ਮੇਰੇ ਨਾਮ ਆ ਬਈ ਆਰਸੀ।
ਤੁਹਾਡੇ ਨਾਮ ਆ।
ਹਾਂ ਹਾਂ।
ਇਕਾਨਵੇਂ ਹਜ਼ਾਰ ਪੰਜ ਸੌ ਸਤਾਨਵੇਂ ਕਿਲੋਮੀਟਰ ਚੱਲੀ ਆ ਟੋਟਲ।
ਇਹ B D I plus model ਆ ਬਾਈ।
ਅੱਛਾ, B D I plus model ਆ ਇਹ।
ਇਹਦੇ ਚ ਕੱਲੇ ਅਲਾਏ ਵੀਲ ਨਹੀਂ ਤੇ ਪੁਸ਼ ਬਟਨ ਨਹੀਂ ਹੁੰਦਾ, ਉਹ ਆਪਾਂ ਅਲਾਏ ਪਵਾਤੇ ਸੀਗੇ।
ਅੱਛਾ, ਅਲਾਏ ਤੁਸੀਂ ਨੇ ਪਵਾਤੇ ਤੇ ਉਦਾਂ ਇਹ ਡਾ ਆਪਣਾ ਏਅਰ ਬੈਗ ਦੋ ਸੀਟਾਂ ਨੂੰ ਹੁੰਦਾ
ਹਾਂ, ਏਜੰਸੀ ਦੀ ਸੀ। ਹਾਂ, ਦੋ ਇਹਦੇ ਚ ਏਅਰ ਬੈਗ ਹੁੰਦੇ ਨੇਗੇ।
ਬਈ। ਤੁਸੀਂ ਆਪ ਪਵਾਏ ਨੇ ਕਿ ਪਾਏ ਹੋਏ ਸੀ ਇਸ ਤਰ੍ਹਾਂ ਹੀ?
ਨਹੀਂ, ਏਜੰਸੀ ਤੋਂ ਪਵਾਏ ਸੀਗੇ ਆ, ਬਾਹਰੋਂ ਲਈ ਸੀ ਆਪਾਂ।
ਇਦਾਂ ਹੀ ਆਏ ਸੀ। ਓਕੇ, ਟਾਇਰਾਂ ਦੀ ਕੀ ਕੰਡੀਸ਼ਨ ਹੋਊ ਬਈ ਇਹਦੇ?
ਹਾਂ, ਟਾਇਰ ਦੇਖ ਲਓ ਬਈ, ਅੱਸੀ ਨੱਬੇ ਪੈਸੇ ਟਾਇਰ ਨੇ।
ਜੇਕੇ ਦੇ ਟਾਇਰ ਨੇ ਹਨਾ।
ਹਾਂ,
ਅੱਜ ਮਿੱਤਰੋ ਪਿੰਡ ਆਪਾਂ ਪਹੁੰਚੇ ਹੋਏ ਆ ਰੂੜੇਕੇ ਕਲਾਂ ਦੇ ਵਿੱਚ। ਕਿਉਂ ਪਹੁੰਚੇ ਹੋਏ ਆ ਤੁਹਾਨੂੰ ਪਹਿਲਾਂ ਇਹ ਦੱਸ ਦਈਏ ਵੀ ਬਹੁਤ ਭਰਾ ਸਾਨੂੰ ਫੋਨ ਲਾਉਂਦੇ ਹੁੰਦੇ ਆ, ਕਹਿੰਦੇ ਬਾਈ ਸਾਰਾ ਦਿਨ ਤੁਸੀਂ ਟਰੈਕਟਰ ਦਿਖਾਉਣੇ ਹੋ, ਟਰੈਕਟਰ ਤੁਹਾਡੇ ਦਿਖਾਏ ਹੋਏ ਘੈਂਟ ਹੈ ਵੀ, ਪਰ ਸਾਨੂੰ ਗੱਡੀਆਂ ਵੀ ਚਾਹੀਦੀਆਂ ਨੇ। ਉਹ ਜ਼ਿੰਮੇਵਾਰੀ ਸਮਝਦੇ ਹੋਏ ਨਾ ਅੱਜ ਪਿੰਡ ਰੂੜੇਕੇ ਕਲਾਂ ਦੇ ਵਿੱਚ ਮਿੱਤਰੋ ਤੁਹਾਡੇ ਵਾਸਤੇ ਸਪੈਸ਼ਲ ਇੱਕ ਬਹੁਤ ਘੈਂਟ ਗਹਿਣਾ ਲੈ ਕੇ ਆਏ ਆ। ਪਹਿਲਾਂ ਕਿਹੜੇ ਭਰਾ ਦੇ ਘਰੇ ਪਹੁੰਚਿਆ ਉਹਦੇ ਨਾਲ ਮਿਲਾ ਦਈਏ, ਫਿਰ ਜਾਣਕਾਰੀ ਲਵਾਂਗੇ ਵੀ ਕਿਹੜੀ ਚੀਜ਼ ਹੈ, ਕੀ ਰੇਟ ਦੇ ਵਿੱਚ ਬਣ ਜੂ, ਕਿੰਨਾ ਕੁ ਮਾਡਲ ਹੈ, ਕੀ ਕੰਡੀਸ਼ਨ ਹੈ, ਸਾਰਾ ਕੁਝ ਦੱਸਾਂਗੇ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ।
ਨਾਂ ਤੁਹਾਡਾ ਬਿੱਟੂ ਵੀਰੇ, ਪਿੰਡ ਆਪਣਾ ਰੂੜੇਕੇ ਕਲਾਂ, ਇਹਨੂੰ ਜ਼ਿਲ੍ਹਾ ਕਿਹੜਾ ਪੈਂਦਾ?
ਹਾਂਜੀ ਹਾਂ ਬਾਈ, ਰੂੜੇ ਕਲਾਂ, ਜ਼ਿਲ੍ਹਾ ਬਰਨਾਲਾ ਬਾਈ।
ਜ਼ਿਲ੍ਹਾ ਬਰਨਾਲੇ ਦਾ ਪਿੰਡ ਹੈ ਇਹ।
ਹਾਂ ਹਾਂ, ਤਹਿਸੀਲ ਤਪਾ।
ਓਕੇ, ਫਿਰ ਤਹਿਸੀਲ? ਤਹਿਸੀਲ ਤਪਾ ਪੈ ਜਾਂਦੀ ਹੈ।
ਹਾਂ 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 ਬਾਈ, ਦਿਖਾਓ।
ਦਿਖਾ ਦਈਏ ਆਪਾਂ ਜਿਹੜੀ ਚੀਜ਼ ਸੇਲ ਕਰਨੀ ਆ। ਧਰਮੇ ਮਾਰੀ ਕਰਾ ਕੈਮਰਾ, ਚਾਰੇ ਪਾਸਿਓਂ ਦਿਖਾ ਦੇ, ਪੂਰੀ ਫੁੱਲ ਗਾਰੰਟੀ ਵਾਲੀ ਆ ਵੀ ਜ਼ਿੰਮੇਵਾਰੀ ਨਾਲ ਚੀਜ਼ ਆਪਾਂ ਵੇਚਾਂਗੇ, ਘਰੀ ਬਾਈ ਤੇ ਖੜੀ ਹੈ। ਤੇ ਵੱਡੀ ਗੱਲ ਇਹ ਹੈ ਬਾਈ ਦੇ ਆਪਣੇ ਹੀ ਨਾਮ ਇਹਦੀ ਆਰਸੀ ਆ। ਚਾਰੇ ਪਾਸਿਓਂ ਦਿਖਾ ਦੇ ਧਰਮੇ, ਅਲਾਏ ਲੂਏ ਦਿਖਾ ਦੇ, ਟਾਇਰ ਦਿਖਾ ਦੇ, ਤੇ ਉਸ ਤੋਂ ਬਾਅਦ ਨਾ ਫਿਰ ਜਾਣਕਾਰੀ ਦਿੰਦੇ ਆ ਕੱਲੀ ਕੱਲੀ ਚੀਜ਼ ਬਾਰੇ ਵੀ ਕੀ ਗੱਲਬਾਤ ਹੈ, ਕਿਵੇਂ ਆ, ਹਨਾ। ਕਰਵਾ ਦੀ ਚੈੱਕ। ਬਿੱਟੂ ਵੀਰੇ ਮੈਨੂੰ ਇਹ ਦੱਸ ਪਹਿਲਾਂ ਤਾਂ, ਇਹ ਗੱਡੀ ਹੈ ਕਿਹੜੀ ਆ?
ਹਾਂਜੀ ਬਾਈ, ਇਹ ਬਾਈ ਮਰੂਤੀ ਦੀ ciaz ਗੱਡੀ ਆ।
ciaz ਗੱਡੀ ਆ ਮਰੂਤੀ ਸੁਜ਼ੂਕੀ ਵਾਲਿਆਂ ਦੀ।
ਹਾਂਜੀ
ਓਕੇ, ਤੇ ਵੱਡੀ ਗੱਲ ਬਈ ਇਹ ਹੁੰਦੀ ਹੈ, ਅਗਲਾ ਇਹ ਡਰਦਾ, ਅਗਲਾ ਕਹਿੰਦਾ ਯਾਰ ਅਸੀਂ ਲੈ ਤਾਂ ਕਾਰ ਬਾਜ਼ਾਰਾਂ ਦੇ ਵਿੱਚੋਂ ਵੀ ਆਈਏ ਵੀ ਉੱਥੇ ਨਾ ਸਾਨੂੰ ਲੇਪਾ ਪੋਚੀ ਹੋਈ ਬਹੁਤ ਮਿਲਦੀ ਆ।
ਹਾਂਜੀ ਬਾਈ। ਹਾਂ ਬਾਈ,
ਇਹ ਕੰਡੀਸ਼ਨ ਦੀ ਕਿਵੇਂ ਆ, ਓਰੀਜਨਲ ਹੈ ਜਾਂ ਕੀ ਗੱਲਬਾਤ ਆ?
ਇਹ ਬਈ ਬੰਪਰ ਛੱਡ ਕੇ ਸਾਰੀ ਗੱਡੀ ਓਰੀਜਨਲ ਆ।
ਹਾਂਜੀ,
ਕੋਈ ਮੰਨ ਲਾ ਪੇਂਟ ਸਾਬਤ ਕਰਦੇ ਆਪਾਂ ਤੇਲ ਦੇ ਪੈਸੇ ਵੀ ਦੇ ਦਾਂਗੇ ਅਗਲੇ ਨੂੰ।
ਓਕੇ, ਮਤਲਬ ਬੰਪਰਾਂ ਨੂੰ ਛੱਡ ਕੇ ਬੰਪਰਾਂ ਦੀ ਹੋ ਸਕਦੀ ਹੈ।
ਹਾਂ, ਮੂਰਲੇ ਬੰਪਰ ਉਹ ਵੀ ਇੱਕ ਅੱਧੇ ਥਾਂ ਤੇ ਟੱਚਿੰਗ ਜੀ ਆ ਬੰਪਰ ਦੀ, ਨਹੀਂ ਸਾਰੀ ਗੱਡੀ।
ਅੱਛਾ, ਉੱਦਾਂ ਮਤਲਬ ਬੰਪਰ ਨਾਲ ਦੀ ਨੇ, ਕੰਪਨੀ ਦੇ ਆ।
ਹਾਂ ਹਾਂ, ਬੰਪਰ ਨਾਲ ਦੇ ਦੋਨੇ।
ਓਕੇ, ਤਾਂ ਮੈਂ ਬੋਰਨਟ ਤੋਂ ਲੈ ਕੇ ਜਿਵੇਂ ਕਹਦੀ ਨਾ ਡਿੱਗੀ ਤੱਕ ਸਾਰੀ ਗੱਡੀ ਓਰੀਜਨਲ ਹੈ, ਹਨਾ ਬਈ?
ਹਾਂ ਬਈ,
ਤੇ ਬਈ ਇਹ ਮਾਡਲ ਕਿੰਨਾ?
ਇਹ ਮਾਡਲ ਬਈ ਮਾਡਲ ਪੰਦਰਾਂ ਗਈ, ਉਹ ਲਾਸਟ ਮਹੀਨਿਆਂ ਦੇ ਵਿੱਚ ਲਈ ਪਈ ਆ ਇਹ।
ਦੋ ਹਜ਼ਾਰ ਪੰਦਰਾਂ ਦੇ ਲਾਸਟ ਦੀ ਲਿਖੀ ਹੋਈ ਹੈ, ਸੋਲਾਂ ਕੁ ਮਾਡਲ, ਸੋਲਾਂ ਚਾਰ ਸੀ ਬਣੀ ਹੋਈ ਇਹਦੀ।
ਹਾਂ ਹਾਂ, ਨਹੀਂ ਆਰਸੀ ਪੰਦਰਾਂ ਦੀ ਹੋਈ ਆ ਤੇ ਬਸ ਲਈ ਵੀ ਪੰਦਰਾਂ ਚ ਹੀ ਆ, ਲਾਸਟ ਮਹੀਨੇ ਚ ਲਈ ਵੀ ਆ ਇਹ।
ਅੱਛਾ, ਪੰਦਰਾਂ ਚ ਹੀ ਹੈ। ਓਕੇ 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 ਓਕੇ। ਤੇ ਬਈ ਮੈਨੂੰ ਇਹ ਦੱਸ, ਇਹਦੇ ਸੀਸੇ ਵੀ ਸਾਰੇ ਨਾਲ ਦੇ ਹੋਣਗੇ?
ਹਾਂ ਬਈ, ਸਾਰੇ ਨਾਲ ਦੀ ਹੋਣੀ।
ਤੁਹਾਨੂੰ ਮੈਂ ਚੈੱਕ ਕਰਵਾ ਦੇ ਇੱਕ ਵਾਰੀ, ਇੱਥੋਂ ਲੱਗ ਜਾ, ਸਾਰੇ ਸੀਸੇ ਦਿਖਾ ਦੇ ਗੱਡੀ ਦੇ, ਹਨਾ, ਤੇ ਕਰਵਾ ਦੇ ਚੈੱਕ। ਤਰਤਾਲੀ ਹਜ਼ਾਰ ਬਾਰਾਂ ਸੌ ਚੌਂਹਠ ਬੀ ਐਫ, ਹਨਾ। ਦੇਖ ਬਾਈ ਦੀ ਗੱਡੀ ਬੜੀ ਸਾਂਭ ਚ ਰੱਖੀ ਹੋਈ ਹੈ ਮਿੱਤਰੋ। ਅਸੀਂ ਆ ਕੇ ਨਾ ਹੁਣ ਗੱਡੀ ਦੇ ਉੱਪਰੋਂ ਕਵਰ ਲਾਇਆ। ਬਾਈ ਕਹਿੰਦਾ ਬਾਈ ਅਸੀਂ ਤਾਂ ਯਾਰ ਕਦੇ ਉਹੀ ਨਹੀਂ, ਮਤਲਬ ਇਹਨੂੰ ਜੇ ਚਲਾਉਣੇ ਆ ਉਦੇ ਹੀ ਕਵਰ ਉਤਾਰਦੇ ਆ, ਵੀ ਨਹੀਂ ਅਸੀਂ ਇਹਨੂੰ ਢੱਕ ਕੇ ਰੱਖਦੇ ਆ। ਕਰਵਾ ਦੇ ਚੈੱਕ, ਸਾਰੇ ਸੀਸੇ ਵੀ ਬਾਈ ਕਿਹੜਾ ਨਾਲ ਦੇ ਨੇ। ਤੇ ਬਾਈ ਮੈਨੂੰ ਇਹ ਦੱਸਿਓ, ਮਾਡਲ ਦੱਸਿਆ ਤੁਸੀਂ ਨੇ ਇਹ ਦੋ ਹਜ਼ਾਰ ਪੰਦਰਾਂ, ਪੰਦਰਾਂ ਦੇ ਲਾਸਟ ਮਹੀਨੇ ਤੇ ਨਿਕਲੀ ਹੋਈ ਹੈ।
ਹਾਂਜੀ ਹਾਂਜੀ,
ਇਹਦੀ ਆਰਸੀ ਤੁਹਾਡੇ ਨਾਮ ਆ ਜਾਂ ਐਫੀਡੇਵਿਟ ਤੇ ਆ?
ਮੇਰੇ ਨਾਮ ਆ ਬਈ ਆਰਸੀ।
ਤੁਹਾਡੇ ਨਾਮ ਆ।
ਹਾਂ ਹਾਂ,
ਓਕੇ, ਇਹਦਾ ਬੋਰਨਟ ਖੋਲਿਓ, ਆਪਾਂ ਚੈੱਕ ਕਰਦੇ ਹਾਂ ਪਹਿਲਾਂ ਇਹਨੂੰ।
ਲੈ ਮਿੱਤਰੋ, ਆਰਸੀ ਵੀ ਬਾਈ ਦੇ ਨਾਮ ਤੇ। ਬਾਈ, ਡਾਕੂਮੈਂਟ ਵੀ ਸਾਰੇ ਫੁੱਲ ਹੋਣਗੇ ਫਿਰ ਤਾਂ?
ਹਾਂ ਬਾਈ, ਬੀਮਾ ਹੁਣੀ ਕਟਾਇਆ, ਪੰਦਰਾਂ ਕੁ ਦਿਨ ਹੋਏ ਨੇ, ਪੋਲਿਊਸ਼ਨ ਵਗੈਰਾ ਸਾਰੇ ਡਾਕੂਮੈਂਟ ਪੂਰੇ ਆ।
ਅੱਛਾ, ਪੰਦਰਾਂ ਕੁ ਦਿਨ ਹੋਏ ਨੇ, ਬੀਮਾ ਤੁਸੀਂ ਨੇ ਹੁਣ ਕਟਵਾਇਆ।
ਹਾਂਜੀ।
ਓਕੇ ਓਕੇ ਤੇ ਲੈ ਮਿੱਤਰੋ, ਕੱਪੜਾ ਬਾਈ ਦੇ ਉੱਪਰ ਹੁਣ ਲਹਾਇਆ ਤੀ ਤੇ ਤੁਸੀਂ ਕੰਡੀਸ਼ਨ ਸਾਰੀ ਚੈੱਕ ਕਰਵਾ ਦੇ ਧਰਮੇ, ਕੋਈ ਲੀਕਿੰਗ ਦੀ ਸਮੱਸਿਆ ਨਹੀਂ।
ਹਾਂ ਬਾਈ, ਕਿਤੇ ਕੋਈ ਲੀਕੇਜ ਹੋਵੇ ਆਪਣੀ ਚਾਬੀ।
ਬਾਈ ਨੂੰ ਸਟਾਰਟ ਕਰਕੇ ਦਿਖਾਇਓ ਗੱਡੀ ਨੂੰ। ਚਾਬੀ ਵੀ ਚੱਕ ਲਿਆ, ਇਹਦੀ ਆਵਾਜ਼ ਬੂਝ ਵੀ ਆਪਾਂ ਚੈੱਕ ਕਰਦੇ ਹਾਂ। ਲੈ ਵੀ ਮਿੱਤਰੋ, ਗੱਡੀ ਜਾਵਾਂਗੀ ਜਮਾ ਸਾਇਲੈਂਟ। ਬਾਈ, ਗੱਡੀ ਤਾਂ ਇਹ ਡੀਜ਼ਲ ਦੀ ਹੈ ਨਾ?
ਡੀਜ਼ਲ।
ਹਾਂ, ਤੇ ਮੈਨੂੰ ਕੱਲ ਦੱਸਿਓ ਹੋਰ, ਇਹ ਗੱਡੀ ਅੱਜ ਕਿੰਨੇ ਦਿਨਾਂ ਬਾਅਦ ਸਟਾਰਟ ਕੀਤੀ ਆ?
ਇਹ ਤਾਂ ਬਾਈ ਆਪਾਂ ਗੱਡੀ ਲਿਆਂਦੀ ਸੀ, ਸਕਾਰਪੀਓ ਲਿਆਂਦੀ ਸੀਗੀ, ਇਹ ਤਾਂ ਵੇਚਣ ਕਰਕੇ ਮੈਂ ਖੜਾਈ ਦਿੱਤੀ ਸੀ ਵੀ ਆਪਾਂ ਚਲਾਉਣੀ ਨਹੀਂ, ਕਈ ਵਾਰੀ ਲੱਗ ਕਰ ਜਾਂਦੀ ਆ, ਉਹੀ ਚਲਾਉਣੇ ਉਦੋਂ ਦੇ।
ਅੱਛਾ, ਹਾਂ,
ਉਹਨੂੰ ਤਿੰਨ ਮਹੀਨੇ ਹੋ ਗਏ ਲਿਆਂਦੀ ਨੂੰ, ਇਹ ਖੜੀ ਆ।
ਅੱਛਾ, ਤਿੰਨ ਮਹੀਨੇ ਦੀ ਖੜੀ ਆ ਇਹ ਯਾਰ, ਸਟਾਰਟਿੰਗ ਬੜੀ ਜ਼ਬਰਦਸਤ ਆ ਨਾ।
ਹਾਂ ਬਾਈ।
ਓਕੇ, ਕਰ ਦੇ ਵੀਰੇ, ਬੰਦ ਕਰੇ ਉਹਨੂੰ। ਤੇ ਧਰਮੇ ਹੋਰ ਵੀ ਹਜੇ ਲੱਗਦੇ ਹੱਥ ਦਿਖਾ ਦਈਏ। ਨੌਨ ਐਕਸੀਡੈਂਟ ਆ ਬਾਈ ਗੱਡੀ।
ਹਾਂਜੀ ਹਾਂ ਬਾਈ, ਚੈੱਕ ਕਰਾ ਦੇ ਬਾਈ, ਤੂੰ ਤਸੱਲੀ ਕਰਾ ਦੇ।
ਇਹ ਚਾਸੀ ਨੰਬਰ ਆ ਗਿਆ। ਆਹ ਦੇਖੀ, ਆ ਸਾਰੇ ਗੋਡੇ ਪਿੱਲਰ ਚੈੱਕ ਕਰਵਾ ਦੇ ਹਨਾ। ਆਹ ਚੀਜ਼ਾਂ ਤੋਂ ਬਹੁਤ ਜੱਜ ਹੋ ਜਾਂਦਾ ਵੀ ਜੇ ਕੋਈ ਗੱਡੀ ਐਕਸੀਡੈਂਟ ਹੋਵੇ, ਸਭ ਤੋਂ ਪਹਿਲਾਂ ਆਹ ਫੱਟੀ ਉੱਡਦੀ ਹੁੰਦੀ ਹੈ। ਧਰਮੇ ਚੈੱਕ ਕਰਵਾ ਦੇ, ਕੱਲਾ ਕੱਲਾ ਨਟ ਸੀਲਡ ਹੈ ਗੱਡੀ ਦਾ, ਉਧਰੋਂ ਸਾਰੀ ਚੈੱਕ ਕਰਵਾ ਦੇ। ਮਾਡਲ ਮਿੱਤਰੋ ਹੈਗੀ ਦੋ ਹਜ਼ਾਰ ਪੰਦਰਾਂ, ਤੁਹਾਨੂੰ ਸਟਾਰਟਿੰਗ ਦਿਖਾਤੀ ਗੱਡੀ ਦੀ। ਤੇ ਆਪਾਂ ਹੁਣ ਮੀਟਰ ਵੀ ਦਿਖਾ ਦਈਏ ਕਿੰਨੀ ਕੁ ਚੱਲੀ ਹੋਈ ਆ। ਕਰਿਓ ਬਈ ਚਾਬੀ ਆਉਣੀ ਦੀ। ਕਿੰਨੀ ਚੱਲੀ ਹੋਈ ਹੈ? ਇਕਾਨਵੇਂ ਇਕਾਨਵੇਂ ਹਜ਼ਾਰ ਪੰਜ ਸੌ ਸਤਾਨਵੇਂ ਕਿਲੋਮੀਟਰ ਚੱਲੀ ਆ ਟੋਟਲ। ਵਿੱਚੋਂ ਵੀ ਕੰਡੀਸ਼ਨ ਦਿਖਾ ਦੇ ਬਈ। ਇਹ ਕਿਹੜੇ ਮਾਡਲ 'ਚ ਆ ਜਾਂਦੀ ਹੈ ਗੱਡੀ ਇਹ?
ਇਹ B D I plus model ਆ ਬਾਈ, ਇਹਦੇ ਚ ਕੱਲੇ ਅਲਾਏ ਵੀਲ ਨਹੀਂ ਤੇ ਪੁਸ਼ ਬਟਨ ਨਹੀਂ ਹੁੰਦਾ, ਉਹ ਆਪਾਂ ਅਲਾਏ ਪਵਾਤੇ ਸੀਗੇ।
ਅੱਛਾ, B D I plus model ਹੈ ਇਹ। ਅੱਛਾ, ਅਲਾਏ ਤੁਸੀਂ ਨੇ ਪਵਾਤੇ। ਤੇ ਉਦਾਂ ਇਹ ਡਾ ਆਪਣਾ ਏਅਰ ਬੈਗ ਦੋ ਸੀਟਾਂ ਵਾਲਾ ਹੁੰਦਾ ਹੈ?
ਹਾਂ, ਏਜੰਸੀ ਦੀ ਸੀ। ਹਾਂ, ਦੋ ਇਹਦੇ ਚ ਏਅਰ ਬੈਗ ਹੁੰਦੇ ਨੇਗੇ।
ਓਕੇ, ਕਨੈਕਟਰ ਸਾਈਡ ਤੇ, ਮਤਲਬ ਡਰਾਈਵਰ ਸੀਟ ਨੂੰ ਹਨਾ।
ਡਰਾਈਵਰ ਸਾਈਡ, ਹਾਂ, A B S brake ਹੁੰਦੇ ਨੇ ਇਹਦੇ।
okay, A B S brake, full power ਆ ਨਾ ਗੱਡੀ ਇਹ।
ਹਾਂ, ਫੁੱਲ ਪਾਵਰ।
ਧਰਮੇ ਅਲਾਏ ਦਿਖਾ ਦੇ ਬਈ। ਤੁਸੀਂ ਆਪ ਪਵਾਏ ਨੇ ਕਿ ਪਾਏ ਹੋਏ ਸੀ ਇਸ ਤਰ੍ਹਾਂ ਹੀ?
ਨਹੀਂ, ਏਜੰਸੀ ਤੋਂ ਪਵਾਏ ਸੀਗੇ, ਹਾਂ ਬਾਹਰੋਂ ਲਏ ਸੀ ਆਪਾਂ।
ਇਦਾਂ ਹੀ ਆਏ ਸੀ। ਓਕੇ, ਟਾਇਰਾਂ ਦੀ ਕੀ ਕੰਡੀਸ਼ਨ ਹੋ ਬਈ ਇਹਦੇ?
ਹਾਂ, ਟਾਇਰ ਦੇਖ ਲਓ ਬਈ, ਅੱਸੀ ਨੱਬੇ ਪੈਸੇ ਟਾਇਰ ਨੇ।
ਜੇਕੇ ਦੇ ਟਾਇਰ ਨੇ ਹਨਾ।
ਹਾਂ
ਓਕੇ, ਧਰਮੇ ਪਿੱਛੋਂ ਆਪਾਂ ਇਧਰੋਂ ਵੀ ਚੈੱਕ ਕਰਵਾ ਦੇ, ਸੀਟਾਂ ਦਿਖਾ ਦੇ ਸਾਰੀਆਂ, ਸੀਟ ਕਵਰ ਦਿਖਾ ਦੇ, ਚੰਗੀ ਤਰ੍ਹਾਂ ਚੈੱਕ ਕਰਵਾ ਦੇ। ਬਾਈ ਦੀ ਸਾਹ ਬਹੁਤਾ ਮਿੱਤਰੋ, ਰੇਤੇ ਦੀ ਚੁੰਡੀ ਵੀ ਨਹੀਂ ਹੈਗੀ ਜਿਵੇਂ ਕਹਿੰਦੀ ਗੱਡੀ ਦੇ ਵਿੱਚ। ਕਰਵਾ ਦੇ ਚੈੱਕ, ਸੀਟ ਕਵਰ ਬਿਲਕੁਲ ਨਵੇਂ। ਤੇ ਬਾਈ ਤੇ ਡਿੱਗੀ ਖੋਲਿਓ ਗੱਡੀ ਦੀ। ਆਹ ਤੇ ਚਾਬੀ ਇੱਧਰ ਹੈ ਮੇਰੇ ਕੋਲ। ਲੈ ਵੀ ਸੱਜਣਾ, ਕਰਵਾ ਦਿਓ ਸਫਾਈ ਚੈੱਕ ਗੱਡੀ ਦੀ, ਦਿਖਾ ਦੇ ਸਾਰੀ ਇੱਧਰੋਂ ਤੇ ਆ ਵੀ ਕਰਵਾ ਦੇ ਚੈੱਕ। ਬਈ ਸਟਿੱਪਣੀ ਵਗੈਰਾ ਤਾਂ ਸਾਰਾ ਕੁਝ ਨਾਲ ਮਿਲੂ?
ਹਾਂ ਬਈ, ਸਾਰਾ ਕੁਝ ਨਾਲ ਆ, ਕਵਰ ਕਵਰ ਵੀ ਨਾਲ ਦਵਾਂਗੇ ਯਾਰ।
ਓਕੇ, ਹੈਗੀ ਹੈ ਵਿੱਚ? ਅੱਛਾ, ਕਵਰ ਵੀ ਆਪਾਂ ਨਾਲ ਦਵਾਂਗੇ।
ਹਾਂ
ਤੇ ਲੈ ਮਿੱਤਰੋ, ਜਿਹੜਾ ਕਵਰ ਬਾਈ ਦਾ ਗੱਡੀ ਤੇ ਪਾਇਆ ਹੋਇਆ ਨਾ, ਉਹ ਇਸੇ ਤਰ੍ਹਾਂ ਮਿਲੂ ਤੇ ਫੁੱਲ ਕਿੱਟ ਮਿਲੂ ਹਨਾ ਬਾਈ।
ਹਾਂਜੀ,
ਸਫਾਈ ਧਰਮ ਡਿੱਗੀ ਦੀ ਵੀ ਦਿਖਾ ਦੇ, ਲੈ ਸਾਰੀ ਦੇਖ।
ਬਈ ਮੈਨੂੰ ਇਹ ਦੱਸਿਓ, ਇਹਦਾ ਨੰਬਰ ਹੈਗਾ ਬਠਿੰਡੇ ਦਾ ਹਨਾ?
ਬਠਿੰਡੇ ਦਾ।
ਪੀ ਬੀ ਤਿੰਨ, ਹਾਂ, ਜ਼ੀਰੋ ਤਿੰਨ, ਨੰਬਰ ਵੀ ਬੜਾ ਘੈਂਟ ਆ, ਤਰੇਹਠ ਸੌ
ਫੈਂਸੀ ਨੰਬਰ।
ਤਰੇਹਠ ਸੌ ਨੰਬਰ ਹੈ। ਤੇ ਮਾਡਲ ਦੱਸਿਆ ਬਈ ਪੰਦਰਾਂ, ਸੈਕੰਡ ਓਨਰ ਹੈ ਨੰਬਰ ਹਨਾ?
ਹਾਂਜੀ। ਹਾਂ ਬਈ।
ਤੇ ਗੱਡੀ ਕੰਡੀਸ਼ਨ ਦੀ ਵੀ ਓਰੀਜਨਲ ਹੈ, ਇਕਾਨਵੇਂ ਹਜ਼ਾਰ ਚੱਲੀ ਹੋਈ ਆ।
ਇੰਜਨ ਗੇਅਰ ਦੀ ਬਈ ਆਪਣੀ ਫੁੱਲ ਤਸੱਲੀ ਆ, ਜਿੱਥੇ ਮਰਜ਼ੀ ਚੈੱਕ ਕਰਾਓ ਜੇ ਕੋਈ ਘਾਟ ਹੋਵੇ।
ਅੱਛਾ, ਏਸੀ ਹੀਟਰ ਸਾਰਾ ਕੁਝ ਓਕੇ ਪੂਰਾ?
ਹਾਂ, ਸਾਰਾ ਕੁਝ, ਕੋਈ ਵੀ ਨੁਕਸ ਨਹੀਂ ਗੱਡੀ 'ਚ।
ਓਕੇ, ਤੇ ਮੈਨੂੰ ਇਹ ਦੱਸਿਓ ਵੀ ਹੁਣ ਇਹ ਗੱਡੀ ਦੀ ਡਿਮਾਂਡ ਕੀ ਆ?
ਡਿਮਾਂਡ ਬਈ ਬਾਹਲੀਆਂ ਗੱਲਾਂ ਤਾਂ ਉਹੀ ਹੋ ਜਾਂਦੀਆਂ ਵੀ ਘਟਾਉਣ ਵਧਾਉਣ ਵਾਲੀਆਂ, ਵੀ ਆਪਾਂ ਚਾਰ ਪਝੱਤਰ ਦੀ ਗੱਡੀ ਦੇ ਦਾਂਗੇ।
ਹਾਂ, ਚਾਰ ਲੱਖ ਤੇ ਪਝੱਤਰ ਹਜ਼ਾਰ ਦੀ।
ਹਾਂ
ਮਾਣ ਤਾਣ ਕਿੰਨਾ ਕੁ ਕਰ ਦੇਂਗੇ ਇਹਦੇ ਵਿੱਚੋਂ?
ਬਈ, ਆਪਾਂ ਪੂਰਾ ਮੁੱਲ ਹੀ ਦੱਸਿਆ, ਬਾਹਲਾ ਫਰਕ ਨਹੀਂ ਪੈਂਦਾ।
ਪੂਰੀ ਦੱਸਿਆ।
ਹਾਂ,
ਹੁਣ ਜੇ ਕੋਈ ਸੱਜਣ ਆਵੇ, ਕਿਉਂਕਿ ਆਊਗਾ ਤਾਂ ਉਹ ਭਰਾ ਜੀ ਨੇ ਗੱਡੀ ਲੈਣੀ ਆ, ਮਨ ਬਣਾ ਕੇ ਆਊਗਾ, ਫਰਕ ਤਾਂ ਕੱਢ ਦੋਗੇ ਥੋੜਾ ਮੋਟਾ ਹੋਇਆ?
ਲੈਣੀ ਆ ਮਨ ਬਣਾ ਕੇ ਆਓ। ਹਾਂ, ਮਾੜਾ ਮੋਟਾ ਫਰਕ ਆਪਾਂ ਕੱਢ ਦਾਂਗੇ।
ਓਕੇ, ਤੇ ਲੈ ਮਿੱਤਰੋ ਦੁਬਾਰੇ ਫਿਰ ਦੱਸ ਦਿੰਦੇ ਆ, ਮਰੂਤੀ ਸੁਜ਼ੂਕੀ ਵਾਲਿਆਂ ਦੀ ciaz ਗੱਡੀ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਨੰਬਰ ਪੰਜਾਬ ਦਾ, ਪੱਕੇ ਨੰਬਰ ਦੀ ਗੱਡੀ ਹੈ ਬਈ ਹਨਾ?
ਹਾਂ, ਪੱਕੇ ਦੀ ਬਈ।
ਤੇ ਸੈਕੰਡ ਓਨਰ ਆ, ਅਲਾਈ ਟਾਇਰ ਘੈਂਟ ਨੇ ਗੱਡੀ ਨੂੰ ਲੱਗੇ ਹੋਏ। ਰੇਟ ਹੈਗਾ ਚਾਰ ਲੱਖ ਤੇ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ।
ਤੇ ਵੀਰੇ ਪਿੰਡ ਹੈਗਾ ਰੂੜੇਕੇ ਕਲਾਂ, ਤੇ ਤੁਹਾਡਾ ਮੋਬਾਈਲ ਨੰਬਰ ਦੱਸਿਓ।
ਰੂੜੇਕੇ ਕਲਾਂ। ਅਠਾਨਵੇਂ ਅੱਠ ਸੌ ਚੁਰਾਸੀ ਸਤਾਨਵੇਂ ਇੱਕ ਸੌ ਪੂਰਾ।
ਹੂੰ ਓਕੇ, ਲੈ ਮਿੱਤਰੋ ਬਾਕੀ ਆਪਾਂ ਨੰਬਰ ਜਿਹੜਾ ਕੈਪਸ਼ਨ ਦੇ ਵਿੱਚ ਲਿਖਤਾ, ਜਿਹੜਾ ਵੀ ਸੱਜਣ ਚਾਹੁੰਦਾ ਨਾ ਵੀ ਇਹ ciaz ਗੱਡੀ ਸਾਡੇ ਘਰ ਦਾ ਸ਼ਿੰਗਾਰ ਬਣੇ, ਤਾਂ ਫਿਰ ਲਾਓ ਫਟਾਫਟ ਫੋਨ।